ਦੋਸਤੋ ਸਤ ਸ੍ਰੀ ਅਕਾਲ ਆਦਾਬ ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ 84 ਕਰਮਜੀਤ ਪਰ ਸਵਾਗਤ ਹੈ ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਖੇਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਅੰਮ੍ਰਤਾ ਪ੍ਰੀਤਮ ਦੀ ਬਹੁਤ ਹੀ ਖੂਬਸੂਰਤ ਕਹਾਣੀ ਇੱਕ ਹੋਂਕਾ ਕਰਮੋ ਨੇ ਗੜਵੇ ਵਿੱਚ ਲੱਸੀ ਪੁਆਈ ਤੇ ਫੇਰ ਅੱਧੋਂ ਵੀ ਬਹੁਤੇ ਖਾਲੀ ਗੜਵੇ ਨੂੰ ਵੇਂਦੀ ਹੋਈ ਆਖਣ ਲੱਗੀ ਅੱਜ ਵੱਡੀ ਸਰਦਾਰਨੀ ਨੀਨੀ ਦਸੀ ਕਿਤੇ ਸੁਖ ਨਾਲ ਰਾਜ਼ੀ ਤੇ ਹੈ ਸਰਦਾਰਨੀ ਨਹਾਲਕੌਰ ਹੁਣੇ ਘੜੀ ਕੋ ਪਹਿਲਾਂ ਚੌਂਕੇ ਵਿੱਚ ਆਈ ਸੀ ਚੁੱਲ੍ਹੇ ਵਿੱਚ ਰਜਦੀ ਖੀਰ ਹੈ ਠਾਂ ਅੱਗ ਦਾ ਭਾਮੜ ਵੇਖ ਕੇ ਉਹਨੇ ਲੱਕੜਾਂ ਪੇਸ਼ਾਂ ਖਿੱਚ ਦਿੱਤੀਆਂ ਵੀਰੋ ਕੁੜੀਏ ਖੀਰਾਂ ਕਦੇ ਇੰਡੀ ਅੱਗ ਤੇ ਰਜਦੀਆਂ ਨੇ ਖੀਰ ਹੈ ਠਾਂ ਡਾਡੀ ਮੱਠੀ ਅੱਗ ਵਾਲੀ ਦੀ ਏ ਉਸਨੇ ਆਖਿਆ ਸੀ ਤਫੇਰ ਚੁੱਲ੍ਹੇ ਦੇ ਕੋਲ ਲੱਕੜ ਦੀ ਪਟੜੀ ਢਾਕੇ ਉਸ ਪਟੜੀ ਉੱਤੇ ਬੈੰਦੀ ਖੀਰ ਦੇ ਪਤੀਲੇ ਵਿੱਚ ਕੜਛੀ ਫੇਰਨ ਲੱਗ ਪਈ ਸੀ ਸਵੇਰੇ ਦਹੀਂ ਦੀ ਚਾਟੀ ਉਸ ਨੇ ਆਪ ਰੜਕੀ ਸੀ ਪਰ ਲੱਸੀ ਪੁੰਦੀ ਨੇ ਵੀਰੋਂ ਨੂੰ ਆਖਿਆ ਸੀ ਕਿ ਉਹ ਹੁਣ ਘੜੀ ਕੋ ਆਰਾਮ ਕਰੇਗੀ ਜਿਹੜਾ ਵੀ ਕੰਮੀ ਕਮੀਣ ਆਵੇ ਵੀਰੋ ਉਸ ਨੂੰ ਲੱਸੀ ਦੇ ਦੇਵੇ ਸ਼ਾਇਦ ਹੋਰ ਨਾ ਕਮੀਆਂ ਨੇ ਵੀ ਲੱਸੀ ਲੈਣ ਲੱਗਿਆ ਇਹ ਗੱਲ ਪੁੱਛੀ ਹੋਵੇਗੀ ਪਰ ਨਿਹਾਲਕੌਰ ਨੂੰ ਪਤਾ ਨਹੀਂ ਉਹ ਅੰਦਰਲੇ ਕਮਰੇ ਵਿੱਚ ਸੀ ਪਰ ਇਸ ਵੇਲੇ ਜਦੋਂ ਉਹ ਚੌਂਕੇ ਵਿੱਚ ਬੈਠੀ ਹੋਈ ਸੀ ਤਾਂ ਦਹਲਿਜ਼ਾਂ ਤੋਂ ਬਾਹਰ ਬੈਠੀ ਹੋਈ ਕਰਮੋ ਦੀ ਆਵਾਜ਼ ਉਸਨੇ ਆਪ ਸੁਣੀ ਹਰਾਜ਼ੀਆਂ ਕਰਮੋ ਤੂੰ ਰਾਜ਼ੀ ਨਿਹਾਲਕੌਰ ਨੇ ਅੰਦਰੋਂ ਆਵਾਜ਼ ਦਿੱਤੀ ਕਰਮੋ ਨੇ ਛੇਤੀ ਨਾਲ ਦਹਲਿਜ਼ਾਂ ਦੇ ਕੋਲ ਆ ਕੇ ਅੰਦਰ ਵੱਲ ਝਾਕਿਆ ਤੇ ਆਪਣੇ ਇੱਕ ਹੱਥ ਨੂੰ ਆਪਣੇ ਮੱਥੇ ਨਾਲ ਸ਼ਾਂਹ ਦੀ ਆਖਣ ਲੱਗੀ ਤੈਨੂੰ ਸੱਤੇ ਖੈਰਾ ਸਰਦਾਰਨੀ ਅੱਜ ਤੈਨੂੰ ਡੇਠਾ ਨਹੀਂ ਸੀ ਮੈਂ ਆਖਿਆ ਮੇਰੀ ਸਰਦਾਰਨੀ ਵੱਲ ਹੋਵੇ ਸਹੀ ਕੰਮੀ ਕਮੀਨ ਸਾਰੇ ਹੀ ਨਿਹਾਲ ਕੌਰ ਦੀਆਂ ਬਲਾਈਂ ਲੈਂਦੇ ਸਨ ਇਹ ਨਵੀਂ ਗੱਲ ਨਹੀਂ ਸੀ ਪਰ ਤਾਵੀ ਨਿਹਾਲਕੌਰ ਨੂੰ ਜਾਪਿਆ ਕਿ ਕਰਮੋਂ ਨੇ ਲੱਸੀ ਲੈਂਦਿਆਂ ਹੀ ਜਿਹੜਾ ਉਹਨੂੰ ਯਾਦ ਕੀਤਾ ਸੀ ਜ਼ਰੂਰ ਕੋਈ ਹੋਰ ਗੱਲ ਸੀ ਤਾਈਓ ਜਨਹਾਲਕੌਰ ਨੇ ਕਰਮੋਂ ਵੱਲ ਵੇਖਿਆ ਤਾਂ ਕਰਮੋਂ ਨੇ ਗੜਵੇ ਦਾ ਮੂੰਹ ਉੜਾ ਕੇ ਉਹਦੇ ਵੱਲ ਕੀਤਾ ਹੋਇਆ ਸੀ ਨਿਹਾਲਕੌਰ ਸਮਝ ਗਈ ਤੇ ਵੀਰੋ ਵੱਲ ਵੇਖਦੀ ਹੋਈ ਅੱਖਾਂ ਲੱਗੀ ਮੱਖੀਂ ਕਰਮੂ ਨੂੰ ਗੜਵਾ ਪਰ ਦਿਆ ਕਰ ਇਹਦੀ ਨਿੱਕੀ ਨਿੱਕੀ ਜੀਨੀ ਲੱਸੀ ਪੀਣ ਵਾਲੀ ਰੱਬ ਤੈਨੂੰ ਬਹੁਤ ਦਈ ਤੇਰੇ ਹੱਥ ਇੰਨੇ ਸਬਰ ਕਰਤੇ ਨੇ ਕਿ ਅਣਜਾਣੇ ਦੋ ਦੋ ਵਾਰਾਂ ਲੱਸੀ ਛਾੜ ਜਾਂਦੇ ਨੇ ਹੋਰ ਲੱਸੀ ਲੈਂਦੀ ਹੋਈ ਕਰਮੂ ਨੇ ਆਖਿਆ ਤੇ ਭਾਵੇਂ ਐਸ ਵੇਲੇ ਉਸ ਨੂੰ ਲੱਸੀ ਦੇਣ ਦੇ ਹੱਥ ਵਿਰੋਧ ਦੇ ਸਨ ਪਰ ਕਰਮੂ ਜੋ ਕੁਝ ਆਖਦੀ ਪਈ ਸੀ ਉਹ ਨਿਹਾਲ ਕੌਰ ਦੇ ਹੱਥਾਂ ਨੂੰ ਆਖਦੀ ਪਈ ਸੀ ਕਰਮੋ ਚਲੀ ਗਈ ਤਨਿਹਾਲਕੌਰ ਨੂੰ ਉਹਦੀਆਂ ਅਸੀਸਾਂ ਭੁੱਲ ਗਈਆਂ ਸਿਰਫ ਉਹਦਾ ਆਖਿਆ ਹੋਇਆ ਇੱਕੋ ਲਫਜ਼ ਚਿੱਤੇ ਰਹਿ ਗਿਆ ਵੱਡੀ ਸਰਦਾਰਨੀ ਨਿਹਾਲਕੌਰ ਇੱਕੋ ਦਿਨ ਵਿੱਚ ਸਰਦਾਰਨੀ ਤੋਂ ਵੱਡੀ ਸਰਦਾਰਨੀ ਬਣ ਗਈ ਸੀ ਪਤਾ ਨਹੀਂ ਉਹਨੂੰ ਵੱਡੀ ਸਰਦਾਰਨੀ ਕਹਿਣ ਦਾ ਖਿਆਲ ਸਭ ਤੋਂ ਪਹਿਲਾਂ ਕਿਸ ਨੂੰ ਆਇਆ ਸੀ ਸ਼ਾਇਦ ਸਾਰਿਆਂ ਨੂੰ ਇਕੱਠਾ ਹੀ ਆ ਗਿਆ ਸੀ ਘਰ ਦੀ ਮਹਿਰੀ ਤੋਂ ਲੈ ਕੇ ਕਾਰਖਾਨੇ ਦੇ ਸਾਰੇ ਮੁੰਸ਼ੀ ਮਨੀਮ ਤੇ ਕੰਮੀ-ਕਮੀਨ ਉਸ ਨੂੰ ਵੱਡੀ ਸਰਦਾਰਨੀ ਕਹਿਣ ਲੱਗ ਪਏ ਸਨ ਇੱਥੋਂ ਤੱਕ ਕਿ ਘਰ ਦੇ ਮਾਲਕ ਸਰਦਾਰ ਨੇ ਵੀ ਕੱਲ ਉਸ ਨੂੰ ਵੱਡੀ ਸਰਦਾਰਨੀ ਆਖ ਕੇ ਬੁਲਾਇਆ ਸੀ ਤੇ ਫੇਰ ਨਿਹਾਲਕੌਰ ਨੂੰ ਖਿਆਲ ਆਇਆ ਕਿ ਪਰਸੋਂ ਉਸ ਨੇ ਆਪ ਹੀ ਤਾਂ ਮੈਰੀ ਨੂੰ ਆਖਿਆ ਸੀ ਕਿ ਜਾ ਛੋਟੀ ਸਰਦਾਰਨੀ ਨੂੰ ਉਹਦੇ ਕਮਰੇ ਵਿੱਚੋਂ ਬੁਲਾ ਲਿਆ ਸੋ ਜੇ ਕੋਈ ਛੋਟੀ ਸਰਦਾਰਨੀ ਹੋਵੇ ਤਾਂ ਵੱਡੀ ਸਰਦਾਰਨੀ ਆਪੇ ਹੀ ਬਣ ਜਾਣੀ ਸੀ ਨਿਹਾਲਕੌਰ ਨੂੰ ਖਿਆਲ ਆਇਆ ਤੇ ਫੇਰ ਕਿੰਨੇ ਹੀ ਖਿਆਲ ਨਿੱਕੇ ਨਿੱਕੇ ਝੌਲਾ ਵਾਂਗ ਉਹਦੇ ਮਨ ਦੇ ਦੁੱਧ ਵਿੱਚ ਰਿਜਣ ਲੱਗ ਪਏ ਰਿਜ ਦੇ ਖਿਆਲਾਂ ਵਿੱਚੋਂ ਉਹਨੂੰ ਇੱਕ ਖਿਆਲ ਇਹ ਵੀ ਸੀ ਕਿ ਵੀਰੋ ਜਦੋਂ ਦੀ ਇਸ ਘਰ ਵਿੱਚ ਛੋਟੀ ਸਰਦਾਰਨੀ ਬਣ ਕੇ ਆਈ ਸੀ ਉਦੋਂ ਦੀ ਉਹ ਰਾਤ ਨੂੰ ਸੌਣ ਲੱਗਿਆ ਇੱਕ ਨੀਮ ਵਾਂਗ निहाल कौर ਦੇ ਕਮਰੇ ਵਿੱਚ ਆਉਂਦੀ ਸੀ ਤੇ ਉਹਦੀ ਮੰਜੀ ਦੀ ਹੀ ਹੀ ਉੱਤੇ ਬਹਿ ਕੇ ਉਹਦੇ ਪੈਰ ਘੁੱਟਦੀ ਸੀ निहाल कौर ਨੇ ਨਾਤੀ ਦੀ ਡੋਲੀ ਤੋਰੀ ਸੀ ਤੇ ਨਾ ਪੁੱਤਰ ਦੀ ਡੋਲੀ ਲਿਆਉਣੀ ਸੀ ਪਰ ਜਦੋਂ ਉਹਦੀ ਹੱਥੀ ਵਿਆਹੀ ਸੰਗਣ ਉਹਦੇ ਪੈਰ ਘੁੱਟਦੀ ਸੀ ਤਾਂ निहाल कौर ਨੂੰ ਯਾਦ ਆਦਾ ਸੀ ਕਿ ਉਹਨੇ ਧੀ ਵੀ ਵੇਖ ਲਈ ਸੀ ਤੈਨੂੰ ਵੀ निहाल कौर ਨੇ ਇੱਕ ਡੂੰਗਾ ਸਾਹਮਣੇ ਕੇ بڑے ਹੱਸਦੇ ਹੋਠਾਂ ਨਾਲ ਆਪਣੇ ਆਪ ਨੂੰ ਮਨਾ ਲਿਆ ਸੀ ਕਿ ਵੀਰੋ ਉਹਦੀ ਧੀ ਵੀ ਸੀ ਤੇ ਨੂੰਹ ਵੀ ਨਿਹਾਲ ਕੌਰ ਨੇ ਆਪਣੇ ਸਰਦਾਰ ਦੇ ਦੂਜੇ ਵਿਆਹ ਲਈ ਇਹ ਕੁੜੀ ਵੀਰੋ ਆਪ ਹੀ ਲੱਭੀ ਸੀ ਸਾਖ ਚੰਗੇ ਘਰਾਂ ਤੋਂ ਵੀ ਮਿਲਦੇ ਸਨ ਪਰ ਉਹ ਸਾਰੇ ਸਰਦਾਰ ਨੂੰ ਨਹੀਂ ਸਨ ਮਿਲਦੇ ਸਰਦਾਰ ਦੀ ਹਵੇਲੀ ਨੂੰ ਮਿਲਦੇ ਸਨ ਸਰਦਾਰ ਦੀ ਸਿਆਣੀ ਉਮਰ ਤੋਂ ਡਰਦੇ ਜਿਹੜੇ ਵੀ ਸਾਖ ਲੈ ਕੇ ਆਉਂਦੇ ਸਨ ਉਸ ਸਾਖ ਕਰਨ ਤੋਂ ਪਹਿਲਾਂ ਹਵੇਲੀ ਨੂੰ ਆਪਣੀ ਧੀ ਦੇ ਨਾਂ ਕਰਵਾ ਲੈਣਾ ਚਾਹੁੰਦੇ ਸਨ ਸਰਦਾਰ ਆਪਣੀ ਹਵੇਲੀ ਦਾ ਵਾਰਿਸ ਜ਼ਰੂਰ ਲੱਭਦਾ ਸੀ ਪਰ ਹਵੇਲੀ ਨੂੰ ਉਸ ਔਰਤ ਦੇ ਨਾਂ ਨਹੀਂ ਸੀ ਕਰ ਸਕਦਾ ਜ ਜਦੀ ਕੋਖ ਨੇ ਕੋਈ ਵਾਰਿਸ ਤੇ ਪਤਾ ਨਹੀਂ ਕਦੋਂ ਜੰਮਣਾ ਸੀ ਹਾਲ ਦੀ ਘੜੀ ਸਿਰਫ ਉਹਦੀ ਭਵਿੱਖਬਾਣੀ ਹੀ ਕਰਨੀ ਸੀ ਤੇ ਸਰਦਾਰ ਨੇ ਦੂਜਾ ਵਿਆਹ ਕਰਨ ਤੋਂ ਨਾ ਕਰ ਦਿੱਤੀ ਸੀ ਪਰ ਇਸ ਨਾਂ ਵਿੱਚ ਇੱਕ ਹੋਂਕਾ ਰਲਿਆ ਹੋਇਆ ਸੀ ਨਿਹਾਲਕੌਰ ਨੇ ਇਹ ਹੋਂਕਾ ਸੁਣਿਆ ਸੀ ਤੇ ਇੰਜ ਉਸਨੇ ਇੱਕ ਬੜੇ ਨਿਮਾਣੇ ਜਿਹੇ ਘਰ ਦੀ ਇਹ ਵੀਰੋ ਲੱਭ ਕੇ ਆਪਣੇ ਸਰਦਾਰ ਨੂੰ ਦੇ ਦਿੱਤੀ ਸੀ ਤੇ ਉਹਦੇ ਬਦਲੇ ਵਿੱਚ ਉਹਦਾ ਹੋਂਕਾ ਆਪਣੇ ਆਪ ਲੈ ਲਿਆ ਸੀ ਇੱਕ ਦਿਨ ਸਰਦਾਰ ਨੇ ਕੰਦ ਵਿੱਚ ਲੱਗੀ ਹੋਈ ਆਪਣੀ ਲੋਹੇ ਦੀ ਅਲਮਾਰੀ ਖੋਲੀ ਤਾਂ ਕਿੰਨਾ ਚਿਰ ਖੁੱਲੀ ਅਲਮਾਰੀ ਦੇ ਅੱਗੇ ਖਲੋਤਾ ਕੁਝ ਸੋਚਦਾ ਰਿਹਾ ਵੱਡੀ ਸਰਦਾਰਨੀ ਕਿੱਥੇ ਗਈ ਸਰਦਾਰ ਨੇ ਵੀਰੋਂ ਨੂੰ ਕਾਲਿਆਂ ਪੈ ਕੇ ਪੁੱਛਿਆ ਵੱਡੀ ਸਰਦਾਰਨੀ ਘਰ ਨਹੀਂ ਸੀ ਸਰਦਾਰ ਨੇ ਅਲਮਾਰੀ ਬੰਦ ਕਰਕੇ ਚਾਬੀ ਬੋਜੇ ਵਿੱਚ ਪਾ ਲਈ ਤੇ ਕਾਰਖਾਨੇ ਜਾਂਦਾ ਵੀਰੋਂ ਨੂੰ ਆਖ ਗਿਆ ਸੀ ਕਿ ਨਿਹਾਲਕੌਰ ਜਿਸ ਵੇਲੇ ਵੀ ਘਰ ਆਵੇ ਉਹ ਇੱਥਾਂ ਮੁੰਛੀ ਨੂੰ ਆਵਾਜ਼ ਦੇ ਕੇ ਮੈਨੂੰ ਕਾਰਖਾਨੇ ਵਿੱਚ ਸਨੇਹਾ ਭੇਜ ਦੇਵੇ ਨਿਹਾਲਕੌਰ ਜਿਸ ਵੇਲੇ ਆਈ ਵੀਰੋ ਬਾਰਲੇਖਰੇ ਉੱਤੇ ਬੜੀ ਕਾਬਰੀ ਹੋਈ ਬੈਠੀ ਸੀ ਉਸ ਨੂੰ ਹੁਣੀ ਇੱਕ ਉਲਟੀ ਆਈ ਸੀ ਨਿਹਾਲਕੌਰ ਨੇ ਵੀਰੋ ਦੀ ਬਾਹ ਥੰਮੀ ਉਹਨੇ ਮੋਢੇ ਕੁੱਟੇ ਤੇ ਉਹਨੂੰ ਮੰਜੀ ਉੱਤੇ ਲਟਾਇਆ ਪਰ ਵੀਰੋ ਨੇ ਕੰਮ ਦੇ ਕੰਮ ਦੇ ਪੈਰ ਮੰਜੀ ਤੋਂ ਹੇਠਾਂ ਲਾਹੇ ਤੇ ਉੱਡ ਕੇ ਨਿਹਾਲਕੌਰ ਦੇ ਪੈਰ ਫੜ ਲਏ ਸਰਦਾਰਨੀ ਤੂੰ ਮੈਨੂੰ ਇੱਕ ਦਿਨ ਆਖਿਆ ਸੀ ਕਿ ਮੈਂ ਤੇਰੀ ਧੀ ਵੀ ਹਾਂ ਤੈਨੂੰ ਵੀ ਅੱਜ ਮੈਨੂੰ ਭਾਵੇਂ ਆਪਣੀ ਧੀ ਸਮਝ ਕੇ ਬਚਾਲਿਆ ਤੇ ਭਾਵੇਂ ਨੂੰ ਸਮਝ ਕੇ ਵੀਰੋ ਬਿਲ ਕੋਠੀ ਤੇ ਬਿਲਕਦੀ ਬਿਲਕਦੀ ਵੀਰੋਂ ਨੇ ਨਿਹਾਲਕੌਰ ਨੂੰ ਦੱਸਿਆ ਕਿ ਪਿੱਛੇ ਜਦੋਂ ਉਹਦਾ ਭਰਾ ਉਹਨੂੰ ਮਿਲਣ ਆਇਆ ਸੀ ਤਾਂ ਉਹਦੇ ਭਰਾ ਨੂੰ ਕੁਝ ਪੈਸਿਆਂ ਦੀ ਡਾਢੀ ਲੋੜ ਸੀ ਵੀਰੋਂ ਨੇ ਉਸ ਨੂੰ ਕੁਝ ਪੈਸੇ ਵੀ ਦਿੱਤੇ ਪਰ ਪੈਸੇ ਉਹਦੇ ਕੋਲ ਬੜੇ ਥੋੜੇ ਸਨ ਇਸ ਲਈ ਉਸਨੇ ਸਰਦਾਰ ਦੇ ਬੋਝੇ ਵਿੱਚੋਂ ਅਲਮਾਰੀ ਦੀ ਚਾਬੀ ਚੁਰਾ ਕੇ ਲੋਹੇ ਦੀ ਅਲਮਾਰੀ ਖੋਲੀ ਸੀ ਤੇ ਅਲਮਾਰੀ ਵਿੱਚੋਂ ਚਾਂਦੀ ਦੇ ਭਾਂਡੇ ਕੱਢ ਕੇ ਆਪਣੇ ਭਰਾ ਨੂੰ ਦੇ ਦਿੱਤੇ ਸਨ ਇਹ ਤੇਰਾ ਆਪਣਾ ਘਰ ਹੀ ਵੀਰੋ ਜੇ ਤੂੰ ਆਪਣੇ ਘਰ ਨੂੰ ਆਪਣੇ ਹੱਥੀ ਉਜਾੜੇਂਗੀ ਗੱਲ ਅਜੀ ਨਿਹਾਲ ਕੌਰ ਦੇ ਮੂੰਹ ਵਿੱਚ ਸੀ ਵੀਰੋ ਤਮਕ ਉਠੀ ਇਹ ਘਰ ਨਾ ਮੈਨੂੰ ਕਦੇ ਆਪਣਾ ਲੱਗਾ ਹੀ ਨਾ ਲਗਣਾਈ ਪਰ ਇਹ ਮੈਂ ਤੇਰੇ ਨਾਲ ਇਕਰਾਰ ਕਰਦੀ ਆ ਸਰਦਾਰਨੀ ਕੇ ਅੱਗੋਂ ਮੈਂ ਕਦੀ ਇਸ ਘਰ ਦੀ ਕੋਈ ਚੀਜ਼ ਕਿਸੇ ਨੂੰ ਨਹੀਂ ਦੇਾਂਗੀ ਮੈਂ ਉਸ ਦਿਨ ਵੀ ਗਲਤੀ ਕੀਤੀ ਸੀ ਐਵੇਂ ਕਰ ਬੈਠੀ ਪਿੱਛੋ ਪਛਤਾ ਗਈ ਸਾਂ ਤੈਨੂੰ ਪਤਾ ਹੀ ਮੇਰਾ ਵਿਆਹ ਕਰਨ ਲੱਗਿਆ ਮੇਰੇ ਪਿਓ ਨੇ ਮੇਰੇ ਭਰਾ ਦੇ ਕਾਰੋਬਾਰ ਦਾ ਵਾਸਤਾ ਪਾ ਕੇ ਤੇਰੇ ਕੋਲੋਂ 2000 ਰੁਪਏ ਮੰਗਿਆ ਸੀ ਤੂੰ 2000 ਰੁਪਏ ਦੇ ਦਿੱਤਾ ਮੇਰੇ ਪਿਓ ਨੇ ਵਿਆਹ ਕਰ ਦਿੱਤਾ ਮੈਨੂੰ ਵੇਚਣ ਵਿੱਚ ਕੀ ਕਸਰ ਰਹਿ ਗਈ 2000 ਪਈ ਪਿੱਛੇ ਮੈਨੂੰ ਇਸ ਬੁੱਢੇ ਸਰਦਾਰ ਦੇ ਪੱਲੇ ਪਾ ਦਿੱਤਾ ਮੇਰੇ ਪਿਓ ਤੇਰਾ ਕਾਦੇ ਸਕੀ ਨਹੀਂ ਮੈਂ ਕਿਸੇ ਦਾ ਘਰ ਉਜਾੜ ਕੇ ਉਹਨਾਂ ਦਾ ਘਰ ਕਿਉਂ ਭਰਾ ਵੀਰੋ ਨਿਹਾਲਕੌਰ ਤਰਵਕ ਕੀ ਵੀਰੋ ਦੇ ਮੂੰਹ ਵੱਲ ਵੇਖਣ ਲੱਗ ਪਈ ਨਿਹਾਲਕੌਰ ਨੇ ਵੀਰੋ ਦੀ ਲਾਜ ਰੱਖ ਲਈ ਸਰਦਾਰ ਨੂੰ ਕਹਿ ਦਿੱਤਾ ਕਿ ਅਲਮਾਰੀ ਵਿੱਚ ਪਈ ਹੋਈ ਚਾਂਦੀ ਦੇ ਭਾਂਡੇ ਬੜੇ ਪੁਰਾਣੇ ਟੱਬ ਦੇ ਸਨ ਉਨੇ ਉਹ ਭਾਂਡੇ ਕੱਢ ਕੇ ਕੁਛ ਚਾਂਦੀ ਆਪਣੇ ਕੋਲੋਂ ਪਾ ਕੇ ਸੁਨਿਆਰੀ ਨੂੰ ਨਵੇਂ ਭਾਂਡੇ ਘੜਨੇ ਦਿੱਤੇ ਹੋਏ ਸਨ ਸਰਦਾਰ ਦਾ ਫਿਕਰ ਮੁੱਕ ਗਿਆ ਪਰ ਨਿਹਾਲ ਕੌਰ ਜਦੋਂ ਵੀ ਵੀਰੋ ਦੇ ਮੂੰਹ ਵੱਲ ਵੇਖਦੀ ਉਹਦੇ ਮਨ ਵਿੱਚ ਇੱਕ ਫਿਕਰ ਛਿੜ ਪੈਂਦਾ ਵੀਰੋ ਦੀਆਂ ਕਾਲੀਆਂ ਭੌਰਿਆਂ ਵਰਗੀਆਂ ਅੱਖਾਂ ਸਨ ਰੰਗ ਜ਼ਰਕ ਸੌਲਾ ਸੀ ਪਰ ਸੌਲੇ ਰੰਗ ਵਿੱਚ ਜਵਾਨੀ ਢੀਡੇ ਆਟੇ ਵਾਂਗ ਗੁੱਜੀ ਹੋਈ ਸੀ ਉਹਦੀਆਂ ਬਾਹਾਂ ਵਿਲਣਿਆ ਬਾਂਗੋਲ ਤੇ ਪਿੱਡੀਆਂ ਸਨ ਮਾਸ ਉੱਤੇ ਚੁੰਡੀ ਨਹੀਂ ਸੀ ਪਰੀ ਜਾਂਦੀ ਨਿਹਾਲਕੌਰ ਨੂੰ ਜਾਪਨ ਲੱਗ ਪਿਆ ਕਿ ਸਰਦਾਰ ਕੋਲੋਂ ਜਿਹੜਾ ਹੌਂਕਾ ਲੈ ਕੇ ਉਹਨੇ ਆਪਣੀ ਜ਼ਿੰਮੇ ਪਾ ਲਿਆ ਸੀ ਵੀਰੋਂ ਨੇ ਉਹੀ ਹੌਂਕਾ ਉਹਦੇ ਕੋਲੋਂ ਲੈ ਕੇ ਆਪਣੀ ਛਾਤੀ ਵਿੱਚ ਪਾ ਲਿਆ ਸੀ ਤੇ ਫੇਰ ਵੀਰੋਂ ਨੂੰ ਦਿਨ ਚੜ ਗਏ ਹਵੇਲੀ ਬਹੁਤ ਵੱਡੀ ਸੀ ਪਰ ਮੁਬਾਰਕਾਂ ਇੰਨੇ ਆਸਾਨ ਕਿ ਹਵੇਲੀ ਵਿੱਚ ਮਿਉਂਦੀਆਂ ਨਹੀਂ ਸਨ ਸਰਦਾਰ ਦਾ ਪੈਰ ਪੁਹੇਤੇ ਨਹੀਂ ਸੀ ਲੱਗਦਾ ਤੇ ਨਿਹਾਲ ਕੌਰ ਵੀਰੋ ਨੂੰ ਪੈਰ ਪੁਹੇਤੇ ਨਹੀਂ ਸੀ ਲਾਣ ਦਿੰਦੀ ਪਰ ਲੋਕ ਨਾ ਸਰਦਾਰ ਨੂੰ ਇੰਨੀ ਮਵਾਰਕਾ ਦਿੰਦੇ ਸਨ ਨਾ ਵੀਰੋ ਨੂੰ ਜਿੰਨੀਆਂ ਨਿਹਾਲ ਕੌਰ ਨੂੰ ਮੈਂ ਜੰਮਦਾ ਛੋਲੀ ਪਵਾ ਲੈਣ ਆਈ ਪਿੱਛੋਂ ਨਾ ਆਖੀ ਮੈਂ ਵੱਡੀ ਸਰਦਾਰਨੀ ਆ ਤੂੰ ਛੋਟੀ ਸਰਦਾਰਨੀ ਸੁਪਰ ਪਿੱਛੋਂ ਹੋਰ ਜਿਹੜੇ ਜੰਮੇਗੀ ਉਹ ਤੇਰੇ निहाल कौर हसकी वीरों ਨੂੰ ਆਖਦੀ निहाल कौर ਨੂੰ ਆਪ ਨਹੀਂ ਸੀ ਪਤਾ ਲੱਗਦਾ ਕਿ ਉਹਦੇ ਮਨ ਵਿੱਚ ਕੋਈ ਗੁੱज्ਜਾ ਸ਼ਿਪਾ ਮਲਾਲ ਕਿਉਂ ਨਹੀਂ ਸੀ ਉਹਨੇ ਆਪਣੇ ਹੱਥੀ ਆਪਣਾ ਖਾਬੰਦ ਇੱਕ ਪਰਾਈ ਔਰਤ ਨੂੰ ਦੇ ਦਿੱਤਾ ਸੀ ਤੇ ਹੁਣ ਉਸਨੇ ਸਾਰੀ ਜ਼ਮੀਨ ਜਾਇਦਾਦ ਵੀ ਇੱਕ ਪਰਾਈ ਔਰਤ ਦੇ ਪੁੱਤਰ ਨੂੰ ਦੇ ਦੇਣੀ ਸੀ ਟੁਨੇ ਹਾਰੀਏ ਮੈਂ ਕਿਹੜੇ ਵੇਲੇ ਤੈਨੂੰ ਆਪਣੀ ਧੀ ਤੇ ਨੂੰ ਆਖਿਆ ਸੀ ਮੈਂ ਸੱਚੀ ਮੁੱਚੀ ਇੱਕ ਸੱਸਮਾ ਵਾਂਗ ਖੁਸ਼ ਹਾਂ ਮੈਨੂੰ ਕਦੇ ਇਹ ਚਿੰਤਾ ਨਹੀਂ ਰਹਿੰਦਾ ਕਿ ਤੂੰ ਮੇਰੀ ਨਿਹਾਲਕੌਰ ਦੀ ਇਸ ਗੱਲ ਨੂੰ ਵੀਰੋ ਟੁੱਕ ਦਿੰਦੀ ਤੇ ਹੱਸ ਕੇ ਆਖਦੀ ਸਰਦਾਰਨੀ ਮੈਂ ਭਾਵੇਂ ਤੇਰੀ ਕੁਝ ਲਗਨੀ ਆ ਭਾਵੇਂ ਨਹੀਂ ਪਰ ਇਹ ਮੈਨੂੰ ਪਤਾ ਹੀ ਕਿ ਮੈਂ ਤੇਰੀ ਸੌਂਕਰ ਨਹੀਂ ਲਗਦੀ ਨਿਹਾਲਕੌਰ ਨੇ ਤਰਖਾਨ ਕੋਲੋਂ ਜਿਹੜਾ ਪੰਘੂੜਾ ਬਣਵਾਇਆ ਉਹ ਪੰਘੂੜੇ ਨੂੰ ਚਾਂਦੀ ਦੀਆਂ ਘੰਟੀਆਂ ਬੰਨੀਆਂ ਸੁੱਚੇ ਪੱਟ ਦੀ ਉਸਨੇ ਨਿੱਕੀ ਜਹੀ ਰਜ਼ਾਈ ਬਣਮਾਈ ਸ਼ਹਿਰ ਦਾ ਇੱਕ ਅੰਗਰੇਜ਼ ਅਫਸਰ ਇੱਕ ਮਹੀਨੇ ਦੀ ਛੁੱਟੀ ਵਿਲਾਇਤ ਚੱਲਿਆ ਸੀ ਵਿਲਾਇਤੀ ਸਵੈਟਰ ਰੇਸ਼ਮ ਵਰਗੇ ਹੁੰਦੇ ਨੇ ਨਿਹਾਲਕੌਰ ਨੇ ਆਖਿਆ ਤੇ ਉਸ ਅੰਗਰੇਜ਼ ਅਫਸਰ ਨੂੰ ਪੱਕੀ ਕੀਤੀ ਕਿ ਉਹ ਨਿੱਕੇ ਨਿੱਕੇ ਦੋ ਸਵੈਟਰ ਉੱਥੋਂ ਖਰੀਦ ਕੇ ਜ਼ਰੂਰ ਲਿਆਵੇ ਆਪਣੇ ਵੇਲੇ ਨਿਹਾਲਕੌਰ ਨੇ ਸਿਆਣੀਆਂ ਦਾਈਆਂ ਨੂੰ ਵੀ ਵਿਖਾਇਆ ਸੀ ਤੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਡਾਕਟਰਾਂ ਨੂੰ ਵੀ ਪਰ ਆਪਣੇ ਲਈ ਕਦੀ ਕਿਸੇ ਵੀ ਦੇਵਤੇ ਦੀ ਮੰਨਤ ਨਹੀਂ ਸੀ ਮੰਨੀ ਵੀਰੋ ਨੂੰ ਜਦੋਂ ਪੂਰੇ ਤਿੰਨ ਦਿਨ ਲੱਕ ਵਿੱਚ ਪੀੜ ਹੁੰਦੀ ਰਹੀ ਤੇ ਇੱਕ ਦਿਨ ਜ਼ਰਾ ਕੋ ਖੂਨ ਦਾ ਦਾਗ ਵੀ ਲੱਗ ਗਿਆ ਤਾਂ ਨਿਹਾਲਕੌਰ ਨੇ ਉਸ ਦਿਨ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੁੱਖਣਾ ਸੁਖੀ ਇਹ ਨਾਸ ਕਰਨ ਦਾ ਵੇਲਾ ਸੀ ਵੀਰੋ ਚੌਂਦੀ ਤਾਂ ਹੁਣ ਦੁਰਦਸੌਰ ਦੀਆਂ ਫਰਮائشਾਂ ਹੀ ਪਾ ਸਕਦੀ ਸੀ ਸਰਦਾਰ ਹੁਣ ਉਹਦੇ ਮੂੰਹ ਵੱਲ ਵੇਖਦਾ ਉਹਦੇ ਮੂੰਹ ਦਾ ਬੂਲ ਉਡਿਕਦਾ ਸੀ ਪਰ ਨਿਹਾਲਕੌਰ ਨੂੰ ਪਤਾ ਸੀ ਕਿ ਵੀਰੋ ਦੀ ਸੰਗ ਅਜੀਬੀ ਇੰਨੀ ਸੀ ਕਿ ਉਹਨੇ ਨਿਗੂਣੀ ਅਚਾਰ ਦੀ ਫਾੜੀ ਵੀ ਮੰਗਣੀ ਹੁੰਦੀ ਤਾਂ ਦੋ ਵਾਰੀ ਚੱਕ ਕੇ ਨਿਹਾਲਕੌਰ ਦੇ ਮੂੰਹ ਵੱਲ ਵੇਖਦੀ ਇਸ ਲਈ ਨਿਹਾਲਕੌਰ ਆਪ ਹੀ ਵੀਰੋ ਦੇ ਮਨ ਦਾ ਧਿਆਨ ਰੱਖਦੀ ਸੀ ਇਸ ਸਾਰੇ ਵੇਲੇ ਵਿੱਚ ਵੀਰੋ ਨੇ ਆਪਣੀ ਮੂੰਹੋਂ ਜੋ ਕੁਝ ਜ਼ੋਰ ਨਾਲ ਆਖਿਆ ਸੀ ਤਾਂ ਇੱਕੋ ਗੱਲ ਆਖੀ ਸੀ ਕਿ ਵਿਰੇ ਦੇ ਵਿੱਚ ਰਸੀ ਨਾਲ ਟੰਗੇ ਹੋਏ ਗੋਗਲੂਆਂ ਦੇ ਹਾਰ ਲਾ ਕੇ ਪਰਾਂ ਰੱਖ ਦਿਓ ਇਹਨਾਂ ਨੂੰ ਵੇਖ ਕੇ ਮੇਰੇ ਜੀ ਨੂੰ ਕੁਝ ਹੁੰਦਾ ਹੈ ਗੋਗਲੂਆਂ ਦੀਆਂ ਕਚਰੀਆਂ ਇਸ ਤਰ੍ਹਾਂ ਜਪਦੀਆਂ ਨੇ ਜਿਵੇਂ ਕਿਸੇ ਦਾ ਮਾਸ ਪਿਲਪਿਲ ਕਰਦਾ ਹੋਵੇ ਵੀਰੋ ਨੇ ਆਖਿਆ ਸੀ ਤੇ ਸੁਖਦੇ ਗੋਗਲੂਆਂ ਵੱਲ ਵੇਖਦੀ ਉਹ ਬਾਕਾਂ ਲੱਗ ਪੈਂਦੀ ਸੀ ਫਿਰ ਵੀਰੋ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਜਦੋਂ ਉਸ ਨੂੰ ਨੌਵਾਂ ਮਹੀਨਾ ਲੱਗ ਪਿਆ ਤਾਂ ਉਸ ਨੇ ਜ਼िद ਫੜ ਲਈ ਕਿ ਉਹ ਆਪਣੇ ਪੇਕੇ ਘਰ ਆਪਣਾ ਜਨੇਪਾ ਕੱਟੇਗੀ ਸਰਦਾਰ ਉਹਦੀ ਜ਼िद ਨਹੀਂ ਸੀ ਮੰਨਦਾ ਨਿਹਾਲ ਕੌਰ ਉਹਦੇ ਵਾਸਤੇ ਪਾਉਂਦੀ ਸੀ ਪਰ ਵੀਰੋ ਨੇ ਇੱਕੋ ਹੀ ਹੱਠ ਫੜ ਲਿਆ ਸੀ ਕਿ ਉਹਦੇ ਪਿੰਡ ਇੱਕ ਬੁੱਢੀ ਦਾਈ ਬੜੀ ਸਿਆਣੀ ਹੈ ਉਹ ਨੂੰ ਸਿਰਫ ਉਸੇ ਦਾਈ ਉੱਤੇ ਇਤਬਾਰ ਹੈ ਹੋਰ ਕਿਸੇ ਉੱਤੇ ਨਹੀਂ ਤੇ ਉਸ ਨੂੰ ਯਕੀਨ ਹੈ ਕਿ ਉਹ ਜੇ ਇੱਥੇ ਰਹੀ ਤਾਂ ਸ਼ਹਿਰੀ ਡਾਕਟਰਨੀਆਂ ਦੇ ਹੱਥੋਂ ਜ਼ਰੂਰ ਮਰ ਜਾਏਗੀ ਇਹ ਡਰ ਬੜਾ ਮਾੜਾ ਹੁੰਦਾ ਏ ਡਾਕਟਰਾਂ ਨੇ ਵੀ ਸਰਦਾਰ ਨੂੰ ਸਲਾਹ ਦਿੱਤੀ ਪਰ ਸਰਦਾਰ ਦੇ ਮਨ ਵਿੱਚ ਕੁਝ ਹੋਰ ਹੀ ਡਰ ਸੀ ਉਹ ਨਿਹਾਲ ਕੌਰ ਨੂੰ ਇਕਲਵਾਂਝ ਲੈ ਜਾ ਕੇ ਆਖਣ ਲੱਗਾ ਮੈਨੂੰ ਡਰੇ ਜੇ ਇਹਨੂੰ ਉਥੇ ਕੁੜੀ ਹੋਈ ਤਾਂ ਇਹਦੇ ਮਾਪਿਆਂ ਨੇ ਕਿਸੇ ਦੇ ਮੁੰਡੇ ਨਾਲ ਉਹ ਕੁੜੀ ਵਟਾ ਦੇਣੀ ਹੈ ਮੈਂ ਅੱਗੇ ਇਹੋ ਜਹੀਆਂ ਕਈ ਗੱਲਾਂ ਸੁਣੀਆਂ ਨੇ ਉਹਨਾਂ ਨੂੰ ਲਾਲਚ ਹੁੰਦਾ ਏ ਕਿ ਮੁੰਡਾ ਹੋਵੇਗਾ ਤਾਂ ਵੱਡਾ ਹੋ ਕੇ ਜਾਇਦਾਦ ਦਾ ਵਾਰਸ ਬਣੇਗਾ ਫਿਰ ਇਦਾਂ ਤੇ ਇਹੋ ਇਲਾਜ ਏ ਕਿ ਮੈਂ ਇਹਦੇ ਨਾਲ ਚਲੀ ਜਾਨੀ ਆ ਮੇਰੇ ਕੋਲ ਹੁੰਦਿਆਂ ਉਹ ਕੁਝ ਨਹੀਂ ਕਰ ਸਕਣਗੇ ਨਿਹਾਲ ਕੌਰ ਨੇ ਸੋਚ-ਸੋਚ ਕੇ ਆਖਿਆ ਸਰਦਾਰ ਮੰਨ ਗਿਆ ਵੀਰੋ ਨੇ ਵੀ ਕੋਈ ਉਜ਼ਰ ਨਾ ਦਿੱਤਾ ਨਿਹਾਲ ਕੌਰ ਨੇ ਘਰ ਦੀ ਮਹਿਰੀ ਨੂੰ ਵੀ ਸੇਵਾ ਕਰਨ ਲਈ ਨਾਲ ਲੈ ਲਿਆ ਤੇ ਵੀਰੋਂ ਨੂੰ ਲੈ ਕੇ ਵੀਰੋ ਦੇ ਪੇਕੇ ਚਲੀ ਗਈ ਵੀਰੋ ਦਾ ਜਨੇਪਾ ਔਖਾ ਨਹੀਂ ਸੀ ਉਹ ਪਰਜਵਾਨ ਸੀ ਤੰਦਰੁਸਤ ਵੀ ਬੜੀ ਸੀ ਉਹਦੀ ਮਾਂ ਤੇ ਪਰਜਾਈ ਵੀ ਉਹਨੂੰ ਮਜ਼ਾਕ ਕਰਦੀਆਂ ਸਨ ਇਥੇ ਐਵੇਂ ਡਰਦੀ ਏ ਪੁੱਤਰ ਜੰਮਣ ਦਾ ਕੀ ਹੁੰਦਾ ਏ ਇੱਕ ਚੀਕ ਮਾਰੀ ਤੇ ਪੁੱਤਰ ਜੰਮ ਛੱਡਿਆ ਨਿਹਾਲ ਕੌਰ ਨੇ ਵੀਰੋ ਦੇ ਪੇਕਿਆਂ ਉੱਤੇ ਕਿਸੇ ਤਰ੍ਹਾਂ ਦਾ ਵੀ ਭਾਰ ਨਹੀਂ ਸੀ ਪੈਣ ਦਿੱਤਾ ਖੁੱਲੇ ਹੱਥੀਂ ਖਰਚ ਕਰਦੀ ਸੀ ਸਾਰੇ ਉਸ ਨੂੰ ਸਰਦਾਰਨੀ ਸਰਦਾਰਨੀ ਆਖਦੇ ਥੱਕਦੇ ਨਹੀਂ ਸਨ ਨਿਹਾਲ ਕੌਰ ਹੱਸ ਕੇ ਆਖਦੀ ਇੱਕ ਚੀਕ ਮਾਰੀ ਤੇ ਪੁੱਤਰ ਜੰਮ ਛੱਡਿਆ ਪਰ ਜੇ ਧੀ ਜੰਮਣੀ ਹੋਵੇ ਤਾਂ ਵਿਰੋਧੀ ਪਰਜਾਈ ਖਿੜਖੜ ਹਸਦੀ ਆਖਦੀ ਦੋ ਚੀਕਾਂ ਮਾਰੀਆਂ ਤੇ ਧੀ ਜਮ ਛੱਡੀ ਧੀ ਵਾਰੀ ਦੋ ਚੀਕਾਂ ਨਿਹਾਲ ਕੌਰ ਹੱਸ ਕੇ ਪੁੱਛਦੀ ਇੱਕ ਚੀਕ ਪੀੜਦੀ ਤੇ ਇੱਕ ਚੀਕ ਗਮ ਦੀ ਵਿਰੋਧੀ ਪਰਜਾਈ ਆਖਦੀ ਖੁਸ਼ੀਆਂ ਤੇ ਪੁੱਤਰਾਂ ਦੀਆਂ ਹੁੰਦੀਆਂ ਨੇ ਧੀਆਂ ਦੀ ਕਾਦੀ ਖੁਸ਼ੀ ਨਿਹਾਲ ਕੌਰ ਨੂੰ ਭਾਵੇਂ ਆਪਣੇ ਮਨ ਵਿੱਚ ਇੱਕ ਵਾਰੀ ਡਾਢੀ ਚੀਜ਼ ਪਈ ਮੈਂ ਤਾਂ ਜ਼ਿੰਦਗੀ ਵਿੱਚ ਨਾ ਇੱਕ ਚੀਕ ਮਾਰ ਕੇ ਵਿਖੀ ਨਾ ਦੋ ਪਰ ਉਸ ਨੇ ਆਪਣੇ ਹੱਸਦੇ ਹੋਠਾਂ ਨਾਲ ਆਪਣੀ ਚੀਸ ਨੂੰ ਇਸ ਤਰ੍ਹਾਂ ਪੀ ਲਿਆ ਕਿ ਉਸ ਦੀ ਚੀਸ ਵੀ ਉਹਦੇ ਮੂੰਹ ਵੱਲ ਵੇਖ ਕੇ ਸ਼ਰਮਿੰਦੀ ਹੋ ਗਈ ਤੇ ਫੇਰ ਜਿਸ ਰਾਤ ਵੀਰੋ ਨੂੰ ਪੀੜਾ ਛੜੀਆਂ ਉਹਦੇ ਦੰਦਾਂ ਹੀਠਾਂ ਦਿੱਤੇ ਹੋਏ ਜਵਾਨ ਹੋਠਾਂ ਨੇ ਉਹਨਾਂ ਪੀੜਾ ਨੂੰ ਇਸ ਤਰ੍ਹਾਂ ਜਰ ਲਿਆ ਕਿ ਦੂਜੇ ਕੰਨ ਆਵਾਜ਼ ਨਾ ਪਹੁੰਚੀ ਸਿਰਫ ਇੱਕੋ ਵਾਰੀ ਉਹਦੀ ਇੱਕ ਚੀਕ ਸੁਣਾਈ ਦਿੱਤੀ ਤੇ ਫੇਰ ਦਾਈ ਨੇ ਵਿਰੋਧੀ ਸਰਹਾਂਦੀ ਵੱਲ ਬੈਠੀ ਹੋਈ ਨਿਹਾਲ ਕੌਰ ਵੱਲ ਵੇਖ ਕੇ ਆਖਿਆ ਸਰਦਾਰਨੀ ਮੁਬਾਰਕਾਂ ਹੋਣ ਆ ਤੇਰੀ ਝੋਲੀ ਪੁੱਤਰ ਨਾਲ ਭਰਦਿਆਂ ਨਿਹਾਲ ਕੌਰ ਨੇ ਮੁੰਡੇ ਨੂੰ ਵੀ ਝੋਲੀ ਵਿੱਚ ਪਾਇਆ ਮੁਬਾਰਕਾਂ ਨੂੰ ਵੀ ਪਰ ਸਵੇਰ ਸਾਰ ਜਿਸ ਵੇਲੇ ਉਹ ਸਰਦਾਰ ਨੂੰ ਉਤਾਰ ਦੇਣ ਲੱਗੀ ਤਾਂ ਵੀਰੋ ਨੇ ਨਿਹਾਲ ਕੌਰ ਨੂੰ ਆਪਣੇ ਕੋਲ ਬੁਲਾ ਕੇ ਦੋਵੇਂ ਹੱਥ ਉਹਦੇ ਪੈਰਾਂ ਉੱਤੇ ਰੱਖ ਦਿੱਤੇ ਸਰਦਾਰਨੀ ਮੈਂ ਜਗ ਜਹਾਨ ਅੱਗੇ ਝੂਠ ਬੋਲ ਸਕਨੀ ਆ ਪਰ ਤੇਰੇ ਅੱਗੇ ਨਹੀਂ ਇਹ ਮੁੰਡਾ ਤੇਰੇ ਸਰਦਾਰ ਦਾ ਨਹੀਂ ਵੀਰੋ ਨਿਹਾਲ ਕੌਰ ਨੂੰ ਜਾਪਿਆ ਉਹਦੀ ਜੀਵ ਥਥਲਾਂਦੀ ਪਈ ਸੀ ਮੈਂ ਸਰਦਾਰ ਦੀ ਦੇਨਦਾਰ ਨਹੀਂ ਪਰ ਤੇਰੀ ਦੇਨਦਾਰ ਹਾਂ ਇਹ ਮੁੰਡਾ ਜੇ ਨਿਰਾ ਸਰਦਾਰ ਦੇ ਵੇੜ ਵਿੱਚ ਖੜਨਾ ਹੁੰਦਾ ਮੈਨੂੰ ਕੋਈ ਉਜ਼ਰ ਨਹੀਂ ਸੀ ਪਰ ਮੈਂ ਇਹ ਤੇਰੀ ਝੋਲੀ ਨਹੀਂ ਪਾ ਸਕਦੀ ਇਹ ਤੇਰੀ ਝੋਲੀ ਦੇ ਕਾਬਿਲ ਨਹੀਂ ਕੀ ਪਈ ਆਖਨੀ ਹੈ ਵੀਰੋ ਕੀਤਾ ਤੇ ਮੈਂ ਹਾਸੂ ਪਾਣੇ ਸੀ ਪਰ ਹਾਸੇ ਦਾ ਵਿਨਾਸ਼ਾ ਖੌਰੇ ਇੰਜ ਹੀ ਹੁੰਦਾ ਏ ਪਰ ਤੈਨੂੰ ਸੱਚੀ ਦੱਸਾਂ ਮੈਨੂੰ ਆਪਣੇ ਲਈ ਕੋਈ ਪਛਤਾਵਾ ਨਹੀਂ ਜੇ ਕੋਈ ਪਛਤਾਵਾ ਹੀ ਤਾਂ ਤੇਰੇ ਲਈ ਵੀਰੋ ਤੈਨੂੰ ਯਾਦ ਹੈ ਮੈਂ ਇੱਕ ਫੇਰਾ ਪੇਖਿਆ ਹੀ ਸੀ ਪਿਛਲੇ ਵਰੀ ਤੁਹਾਡਾ ਮੁੰਚੀ ਮੇਰੇ ਨਾਲ ਆਇਆ ਸੀ ਮੈਨੂੰ ਪੇਕਿਆਂ ਨੂੰ ਮਲਾਣ ਲਈ ਇੱਥੇ ਸਾਰੇ ਪਿੰਡ ਵਿੱਚ ਇੱਕ ਗੱਲ ਫੈਲੀ ਹੋਈ ਸੀ ਕਿ ਮੇਰੇ ਮਾਪਿਆਂ ਨੇ ਰੁਪਈਆ ਲੈ ਕੇ ਮੈਨੂੰ ਇੱਕ ਬੁੱਢੇ ਸਰਦਾਰ ਨਾਲ ਵਿਆਹ ਦਿੱਤਾ ਸੀ ਸਰਦਾਰ ਕਦੇ ਇਸ ਪਿੰਡ ਨਹੀਂ ਸੀ ਆਇਆ ਮੇਰਾ ਪਿਓ ਹੀ ਮੈਨੂੰ ਤੁਹਾਡੇ ਸ਼ਹਿਰ ਲੈ ਗਿਆ ਸੀ ਤੇ ਗੁਰਦੁਆਰੇ ਵਿੱਚ ਲਾਵਾ ਪੜਾ ਕੇ ਤੁਹਾਡੇ ਘਰ ਛੱਡ ਆਇਆ ਸੀ ਮੈਂ ਜਦੋਂ ਪਿੰਡ ਆਈ ਜਣੀਖਣੀ ਨੇ ਮੈਨੂੰ ਪੁੱਛਿਆ ਕਿ ਮੇਰਾ ਸਰਦਾਰ ਕਿੰਨਾ ਕੁ ਵੱਡਾ ਸੀ ਮੈਂ ਉਹਨਾਂ ਨੂੰ ਗਲੋ ਲਾਉਣ ਲਈ ਆਖ ਦਿੱਤਾ ਕਿ ਮੇਰਾ ਵਿਆਹ ਵੱਡੇ ਨਾਲ ਨਹੀਂ ਹੋਇਆ ਤੁਹਾਡਾ ਮੁੰਸ਼ੀ ਬੜਾ ਜਵਾਨ ਸੀ ਸੋਣਾ ਵੀ ਸੀ ਮੈਂ ਉਹਨਾਂ ਨੂੰ ਵਿਖਾਇਆ ਤੇ ਆਖਿਆ ਕਿ ਉਹ ਮੇਰਾ ਘਰ ਵਾਲਾ ਸੀ ਸਾਰੀਆਂ ਮੇਰੀ ਕਿਸਮਤ ਤੇ ਹੈਰਾਨ ਹੋ ਗਈਆਂ ਮੁੰਸ਼ੀ ਨੂੰ ਮੈਂ ਇਹ ਗੱਲ ਦੱਸ ਦਿੱਤੀ ਉਹਨੇ ਵੀ ਮਛਲਮਾਰ ਛੱਡੀ ਤੇ ਜਦੋਂ ਮੇਰੀਆਂ ਸਹੇਲੀਆਂ ਨੇ ਉਦੀ ਕੋਲੋਂ ਕਲੀਚੜੀਆਂ ਮੰਗੀਆਂ ਤਾਂ ਉਹਨੇ ਸੁਨਿਆਰੇ ਕੋਲੋਂ ਚਾਂਦੀ ਦੀਆਂ ਕਲੀਚੜੀਆਂ ਖਰੀਦ ਕੇ ਉਹਨਾਂ ਨੂੰ ਵੰਡ ਦਿੱਤਾਂ ਪੰਜ ਛੇ ਦਿਨ ਮੈਂ ਇੱਥੇ ਰਹੀ ਰੋਜ਼ ਹੱਸਾ ਠੱਠਾ ਕਰਦਿਆਂ ਮੈਨੂੰ ਵੀ ਇਹ ਜਾਪਨ ਲੱਗ ਪਿਆ ਕਿ ਮੇਰਾ ਵਿਆਹ ਉਹਦੇ ਨਾਲ ਹੀ ਹੋਇਆ ਸੀ ਹੋਰ ਕਿਸੇ ਨਾਲ ਨਹੀਂ ਸਾਡਾ ਮੁੰਛੀ ਮਦਨ ਲਾਲ ਮੈਂ ਹੁਣ ਪਰਤ ਕੇ ਸਰਦਾਰ ਦੇ ਘਰ ਨਹੀਂ ਜਾਣਾ ਨਾ ਇਸ ਮੁੰਡੇ ਨੂੰ ਲੈ ਜਾਣਾ ਹੀ ਮੈਂ ਇਸ ਲਈ जिद बनके इत्थे आई सा मेरी कीती मेरे अगे मैं और तेरे ਕੋਲੋਂ ਕੁਛ ਨਹੀਂ ਮੰਗਦੀ ਸਰਦਾਰਨੀ ਬਸ ਇੱਕੋ ਗੱਲ ਮੰਗਨੀ ਆ ਕਿ ਸਰਦਾਰ ਨੂੰ ਉਸ मुंशी ਦਾ ਨਾਂ ਨਾ ਦੱਸੀ ਨਹੀਂ ਤੇ ਉਹ मुंशी ਨੂੰ ਨੌਕਰੀ ਤੋਂ ਕੱਢ ਦੇਵੇਗਾ ਪਰ ਮਦਨ ਦਾ ਵਿਆਹ ਹੋਇਆ ਏ ਵੀਰੋ ਉਹਦੇ ਕਰ ਦੋ ਬਾਲ ਨਹੀਂ ਇਸੇ ਲਈ ਉਹ ਡਰਦਾ ਏ ਕਿ ਜੇ ਸਰਦਾਰ ਨੂੰ ਪਤਾ ਲੱਗ ਗਿਆ ਤਾਂ ਉਹਦੀ ਨੌਕਰੀ ਜਾਂਦੀ ਰਹੇਗੀ ਉਹਨੇ ਕਿਹੜਾ ਮੈਨੂੰ ਆਪਣੇ ਘਰ ਬਸਾਣਾ ਏ ਜੋ ਮੈਂ ਉਹਦੀ ਨੌਕਰੀ ਛੁੜਵਾਵਾ ਉਹ ਜਿੱਥੇ ਰਵੇ ਰਾਜ਼ੀ ਰਵੇ ਉਹ ਜਾਣੇ ਮੈਂ ਇੱਕ ਵਾਰੀ ਵੇਖਿਆ ਤੇ ਸਹੀ ਕਿ ਜਵਾਨ ਆਦਮੀ ਕਿਹੋ ਜਿਹਾ ਹੁੰਦਾ ਏ ਮਿਹਾਲ ਕੌਰ ਨੇ ਕਬਰਾਂ ਕੇ ਅੱਖਾਂ ਮੀਟ ਲਈਆਂ ਤੇ ਫੇਰ ਜਿਸ ਵੇਲੇ ਉਹਨੇ ਅੱਖਾਂ ਖੋਲੀਆਂ ਵੀਰੋ ਦੀ ਝੋਲੀ ਪਿਆ ਪਿਆ ਹੋਇਆ ਉਹਦਾ ਪੁੱਤਰ ਉਹਦੀ ਛਾਤੀ ਵਿੱਚੋਂ ਦੁੱਧ ਪੀਣ ਲਈ ਮੂੰਹ ਮਾਰਦਾ ਪਿਆ ਸੀ ਤਿੰਨੇ ਹੌਲ ਕਰਨੂ ਜਾਪਿਆ ਸਰਦਾਰ ਦਾ ਜਿਹੜਾ ਹੌਂਕਾ ਉਹਨੇ ਆਪਣੇ ਜਿੰਮੇ ਲੈ ਲਿਆ ਸੀ ਤੇ ਵੀਰੋ ਨੇ ਉਹਦੇ ਕੋਲੋਂ ਉਹੀ ਹੌਂਕਾ ਲੈ ਕੇ ਆਪਣੀ ਛਾਤੀ ਵਿੱਚ ਪਾ ਲਿਆ ਸੀ ਇਹ ਮੁੰਡਾ ਇਸ ਵੇਲੇ ਉਸ ਹੌਂਕੇ ਨੂੰ ਵੀਰੋ ਦੀ ਛਾਤੀ ਵਿੱਚੋਂ ਪੀਣ ਦੀ ਕੋਸ਼ਿਸ਼ ਕਰਦਾ ਪਿਆ ਸੀ ਦੋਸਤੋ ਇੱਥੇ ਹੀ ਇੱਕ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ